ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਸ਼ੁਕਰ ਆ ਛੇਵੇਂ ਪਾਤਸ਼ਾਹ ਦਾ, ਜੋ ਹਰ ਸਾਲ ਦੀ ਤਰ੍ਹਾਂ ਨਗਰ ਨਿਵਾਸੀਆਂ ਨੇ ਇਲਾਕੇ ਦੇ ਸਹਿਯੋਗ ਦੇ ਨਾਲ ਨਾਲ ਸੰਯੋਗ ਗੁਰੂ ਕੇ ਬਾਗ ਵਾਲੇ ਬਾਬਾ ਸਤਨਾਮ ਸਿੰਘ ਦਾ ਸਮੂਹ ਜਥੇ ਦਾ ਦੋ ਦਿਨ ਦਾ ਲਿਖਿਆ ਸੀ ਪ੍ਰੋਗਰਾਮ ਦਮਦਮਾ ਸਾਹਿਬ ਭਿੰਡੀ ਔਲਖ ਸਾਲਾਨਾ ਜੋੜ ਮੇਲਾ ਤਿੰਨ ਚਾਰ ਭਾਦਰੋਂ ਦਾ। ਸੋ ਗੁਰੂ ਦੀ ਕਿਰਪਾ ਨਾਲ ਸਮੂਹ ਕਾਜ ਨਿਭੇ ਨੇ, ਸਾਰੇ ਇਲਾਕੇ ਦਾ ਸੰਯੋਗ, ਅਨੇਕਾਂ ਬੱਚੇ ਨੇ ਵਿਦੇਸ਼ਾਂ ਵਿੱਚ ਜਿਨ੍ਹਾਂ ਨੇ ਬੇਸ਼ੁਮਾਰ ਖੁੱਲ੍ਹੇ ਗੱਫੇ ਮਾਏ ਦੇ ਘੱਲੇ ਆ ਕਿ ਇਹ ਜੋੜ ਮੇਲਾ ਚੜ੍ਹਦੀ ਕਲਾ ਮਨਾਇਆ ਜਾਵੇ। ਦੋ ਦਿਨ ਦੀਵਾਨ ਸਜੇ ਨੇ, ਜਿਨ੍ਹਾਂ ਦੇ ਵਿੱਚ ਕੌਮ ਦੇ ਮਹਾਨ ਰਾਗੀ ਢਾਡੀ ਕਵੀਸ਼ਰਾਂ ਨੇ ਕਥਾਵਾਚਕਾਂ ਹਾਜ਼ਰੀਆਂ ਭਰੀਆਂ। ਕੱਲ੍ਹ ਛੇ ਕਬੱਡੀ ਦੇ ਸ਼ੋਅ ਮੈਚ ਹੋਏ, ਅੱਜ ਛਿੰਝ ਤਿਆਰੀ ਆ, ਛਿੰਝ ਪੈ ਰਹੀ ਹੈ। ਸੋ ਸਭ ਇਲਾਕੇ ਦਾ ਸੰਯੋਗ ਆ, ਸਭ ਇਲਾਕੇ ਸੰਗਤ ਦਾ ਧੰਨਵਾਦ ਆ। ਧੰਨਵਾਦ ਗੁਰੂ ਪਰਮੇਸ਼ਰ ਵਾਹਿਗੁਰੂ ਦਾ, ਜਿਨ੍ਹਾਂ ਸਮੂਹ ਸੇਵਾਵਾਂ ਲੈ ਕੇ ਆਪਾਂ ਨੂੰ ਵਡਭਾਗੇ ਬਣਾਇਆ, ਸੇਵਾ ਕਰਕੇ ਸਾਨੂੰ ਵਡਭਾਗੇ ਬਣੇ ਆ। ਸੋ ਇਹ ਪਿਆਰ ਗੁਰੂ ਦੀ ਕਿਰਪਾ ਬਣਿਆ ਰਵੇ। ਆਉਣ ਵਾਲੇ ਸਮੇਂ ਵਿੱਚ ਆਪਾਂ ਐਵੇਂ ਹੀ ਸੇਵਾ ਕਰਕੇ ਇਹ ਅਰਦਾਸ ਦੇ ਸਿਆ, ਜਦੋਂ ਉੱਨੀ ਸੌ ਸੰਤਾਲੀ ਵਿੱਚ ਅਰਦਾਸ ਕੀਤੀ ਸੀ, ਉਹ ਅਰਦਾਸ ਨੂੰ ਗੁਰੂ ਨੇ ਭਾਗ ਲਾਏ ਸੀ। ਉਹ ਸਤੱਤਰ ਸਾਲ ਹੋ ਗਏ ਆ। ਨਗਰ ਨਿਵਾਸੀ ਆਰੰਭ ਕੀਤਾ ਸੀ ਕਾਜ, ਜਿਹੜਾ ਬਹੁਤ ਵੱਡਾ ਹੋ ਗਿਆ ਕਾਜ, ਹਰ ਸਾਲ ਵੱਧਦਾ। ਸ਼ੁਕਰਾਨਾ ਗੁਰੂ ਕਾ, ਐਵੇਂ ਖੁਸ਼ੀ ਪ੍ਰਾਪਤ ਕਰੀਏ ਸੇਵਾ ਲੈ ਕੇ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।